ਸੁਖਵਿੰਦਰ।
ਹਾਂਜੀ, ਦੱਸੋ।
ਸੁਮਨ ਉੱਠੀ ਨਹੀਂ ਅਜੇ ਸੁਮਨ?
ਤੁਹਾਨੂੰ ਨਹੀਂ ਪਤਾ ਸਮਨ ਉੱਠੀ ਕਿ ਨਹੀਂ?
ਕਿਆ?
ਅੱਗੇ ਚਾਰ ਵਜੇ ਉੱਠ ਖਲੋਂਦੀ ਹੁੰਦੀ ਸੀ ਕੁਵਾਰੀ, ਹੁਣ ਤੇ ਫੇਰ ਪ੍ਰਾਹੁਣੀ ਬਣੀ ਆ।
ਕੋਈ ਗੱਲ ਨਹੀਂ, ਫਿਰ ਕੀ ਆ, ਅਸੀਂ ਰੈਸਟ ਕਰ ਲੈਂਦੇ ਕੁੜੀ ਨੂੰ, ਕੋਈ ਉੱਠ ਪਏਗੀ।
ਹੂੰ
ਤੇ ਉਹਨੇ ਮੈਂ ਤੇ ਰਾਤੀ ਲੇਟ ਆਇਆ, ਮੈਂ ਗੱਲਬਾਤ ਕੀਤੀ ਨਹੀਂ ਪਈ, ਲਿਆ ਨਹੀਂ ਕੁੜੀ ਨੂੰ, ਤੇ ਕੀਤੀ ਕੋਈ ਗੱਲਬਾਤ ਤੇਰੇ ਨਾਲ?
ਹਾਂਜੀ। ਨਾ, ਮੇਰੇ ਨਾਲ ਉਹਨੇ ਕਾਹਦੀ ਗੱਲ ਕਰਨੀ?
ਹੂੰ
ਗੱਲਬਾਤ ਤੁਹਾਡੇ ਨਾਲ ਹੀ ਕਰਦੀ ਆ ਸਾਰੀ। ਮੈਂ ਆਪਦਾ ਪੁੱਛਿਆ ਸੀ ਮਾੜਾ ਜਿਹਾ ਤੇ ਆਂਦੀ ਇੱਕੋ ਹੀ ਗੱਲ ਕਰੀ ਜਾਂਦੀ, ਉਹ ਪੀਂਦਾ ਉਹ ਪੀਂਦਾ। ਤੁਸੀਂ ਆਂਦੇ ਚਾਰ ਦਿਨ ਆਈ, ਮੈਨੂੰ ਤਾਂ ਲੱਗਦਾ ਨਹੀਂ ਉਹ ਚਾਰ ਦਿਨ ਆਈ, ਉਹਨੇ ਤਾਂ ਰਹਿਣਾ ਹੀ ਲੱਗਦਾ ਇੱਥੇ ਹੁਣ।
ਨਹੀਂ ਕੋਈ ਨਹੀਂ, ਰਹਿਣਾ ਕਿਉਂ ਇੱਥੇ ਉਹਨੇ, ਉਹਦੇ ਗੱਲਬਾਤ ਕਰ ਲਾਂਗੇ ਉਹਨਾਂ ਨੂੰ ਸੱਦ ਕੇ। ਤੇ ਕੋਈ ਨਹੀਂ, ਹੋਰ ਤਾਂ ਨਹੀਂ ਕੋਈ ਗੱਲਬਾਤ ਕੀ- ਕਰਦੀ ਤੇਰੇ ਨਾਲ? ਕੋਈ ਨਹੀਂ ਕੀਤੀ ਉਹਨੇ?
ਮੇਰੇ ਨਾਲ ਅੱਗੇ ਉਹ ਕਰਦੀ ਹੁੰਦੀ ਗੱਲਬਾਤ।
ਹੂੰ
ਗੱਲਬਾਤ ਉਹਦੀਆਂ ਤੁਹਾਡੇ ਨਾਲ ਹੀ ਆ, ਮੇਰੇ ਨਾਲ ਉਹਦੀ ਕੋਈ ਗੱਲਬਾਤ ਨਹੀਂ। ਤੁਸੀਂ ਵੀ ਜਾਣ ਕੇ ਮੈਨੂੰ ਪੁੱਛਦੇ, ਤੁਹਾਨੂੰ ਵੀ ਤਾਂ ਹੁਣ ਇੱਥੇ ਪਤਾ ਲੱਗਣ ਡਿਆ ਵੀ ਕਿਹੜਾ ਜੀ ਉੱਠਿਆ ਤੇ ਕਿਹੜਾ ਤੁਰਿਆ ਫਿਰਨ ਡਿਆ ਤੇ ਕਿਹੜਾ ਨਹੀਂ। ਕਦੀ
ਤੇ ਜਾਣ ਕੇ ਤੈਨੂੰ ਕੋਈ ਪੁੱਛ ਲਿਆ, ਤੂੰ ਸਵੇਰੇ ਸਵੇਰੇ ਬੋਲਦੀ ਕਿੱਦਾਂ ਵਾ, ਤੈਨੂੰ ਪੁੱਛ ਹੀ ਲਿਆ ਵਾ।
ਕਿੱਦਾਂ ਬੋਲਦੀ ਯਾਰ? ਮੈਨੂੰ ਓਦਾਂ ਹੀ ਹੁਣ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਹੀ ਨਹੀਂ ਲੱਗਦੀਆਂ, ਕੌੜੀਆਂ ਲੱਗਦੀਆਂ ਵਾ ਇਹ। ਮੈਂ ਸੱਚ ਜੀ ਬੋਲਦੀ ਆ।
ਬੰਦਾ ਆਰਾਮ ਨਾਲ ਜੇ ਪੁੱਛਿਆ ਤਾਂ ਤੂੰ ਆਰਾਮ ਨਾਲ ਅਹ, ਗੱਲ ਕਰ ਮੇਰੇ ਨਾਲ।
ਆਰਾਮ ਨਾਲ ਕਿੱਦਾਂ ਕਰੀਦੀ? ਮੈਂ ਤਾਂ ਬੜੇ ਸੋਹਣੇ ਜਵਾਬ ਦੇਣ ਦੀ, ਤੁਸੀਂ ਆਪ ਹੀ ਹੋ ਤੱਤੇ ਹੋਏ ਫਿਰਦੇ। ਮੈਂ ਤਾਂ ਕੋਈ ਗੱਲ ਕੀਤੀ ਨਹੀਂ।
ਨਹੀਂ, ਮੈਂ ਤਾਂ ਤੈਨੂੰ ਇਹ ਪੁੱਛਿਆ ਵੀ ਜਾਂ ਸ਼ਾਇਦ ਤੇਰੇ ਹੋਰ ਕੋਈ ਗੱਲ ਕੀਤੀ ਹੋਏ ਕੁੜੀ ਨੇ ਤੇ ਤੂੰ ਕੋਈ ਪੁੱਛਿਆ ਹੋਏ ਉਹਨੂੰ।
ਤੁਸੀਂ ਤੇ ਫਿਰ ਉਹੀ ਗੱਲਾਂ ਕਰਦੇ ਜੇ। ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਵੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਕਦੀ ਉਹਨੇ ਫੋਨ ਨਹੀਂ ਸਾਨੂੰ ਕੀਤਾ, ਕਦੀ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਮੈਂ ਉਹਨੂੰ ਪੁੱਛਿਆ ਤੇ ਸਗੋਂ ਫੇਰ ਹੰਡੋਰਾ ਜਿਹਾ ਮਾਰ ਕੇ ਉੱਠ ਕੇ ਗਈ, ਭਾਬੀ ਕਰ ਲੋ ਜਿੱਦਾਂ ਕਰਨੀ, ਉਹ ਪੀਂਦਾ ਉਹ ਪੀਂਦਾ। ਇਹ ਪੀਂਦੇ ਜੀ ਹੁਣ ਵੇਖੀ ਕਈ ਗੱਲਾਂ ਉਹਨੇ ਕੱਢ ਮਾਰਨੀਆਂ।
ਚੱਲ ਕੋਈ ਗੱਲ ਨਹੀਂ, ਕਰ ਲੈਂਦੇ ਆ, ਪੁੱਛ ਲੈਂਦੇ ਉਹਨੂੰ ਸਾਰੀ ਗੱਲਬਾਤ, ਤੇ ਫਿਰ ਜੋ ਜੋ ਵੀ ਹੋਇਆ ਫਿਰ ਉਹਨਾਂ ਨੂੰ ਸੱਦ ਲੈਂਦੇ ਆ, ਇੱਥੇ ਬਹਿ ਕੇ ਗੱਲ ਕਰ ਲੈਂਦੇ ਆ ਨਾ ਇੱਕ ਵਾਰੀ, ਸਮਝਾ ਲੈਂਦੇ ਆ ਉਹਨੂੰ ਵੀ ਮੁੰਡੇ ਨੂੰ ਜੇ ਪੀਂਦਾ ਤੇ।
ਹਾਂ। ਤੁਹਾਡੇ ਸੱਦ
ਕੋਈ ਨਹੀਂ ਸਮਝ ਜੇਗਾ।
ਤੁਹਾਡੇ ਸੱਦੇ ਤੇ ਤੇ ਹੁਣ ਉਹ ਆ ਹੀ ਜਾਣਗੇ, ਜਿੱਦਾਂ ਇਹ ਉਹ ਆਂਦੀ ਘਰ ਹੀ ਨਹੀਂ ਤੇ ਮੈਂ ਅਹ, ਚੁੱਪ ਕਰਕੇ ਆ ਗਈ ਰਣਬੀਰ ਦੇ ਨਾਲ, ਉਹ ਆ ਜਾਣਗੇ ਹੁਣ? ਮੈਨੂੰ ਤਾਂ ਨਹੀਂ ਲੱਗਦਾ।
ਨਹੀਂ ਆਉਣਗੇ, ਆਉਣਗੇ ਕਿਉਂ ਨਹੀਂ, ਦੱਸ ਆਉਣਗੇ। ਕੋਈ ਨਹੀਂ, ਮੈਂ ਕਰਨਾ ਫੋਨ ਅੱਜ, ਪਹਿਲਾਂ ਨੂੰ ਉੱਠਦੀ ਆ, ਮੈਂ ਕਰਕੇ ਗੱਲਬਾਤ ਸਾਰੀ ਤੇ ਫਿਰ ਮੈਂ ਕਰਨਾ ਫੋਨ ਉਹਨਾਂ ਨੂੰ, ਫਿਰ ਸੱਦ ਲੈਂਦੇ ਅੱਜ ਕੱਲ੍ਹ 'ਚ ਨਾ, ਕਰ ਲੈਂਦੇ ਗੱਲਬਾਤ ਕੋਈ ਨਹੀਂ।
ਉੱਠਦੀ ਆ, ਉਹਨੂੰ ਨੀ ਪਤਾ ਵੀ ਕਦੋਂ ਦਾ ਦਿਨ ਚੜਿਆ, ਹੁਣ ਮੈਂ ਉੱਠ ਉੱਠ ਖਲੋਵਾਂ।
ਤੇ ਕੋਈ ਗੱਲ ਨਹੀਂ, ਫਿਰ ਕੀ ਉੱਠ ਪਏਗੀ ਕੁੜੀ ਜੇ ਚਾਰ ਦਿਨ ਆ ਗਏ, ਹੁਣ ਰੈਸਟ ਕਰ ਲੇਗੀ, ਕੋਈ ਗੱਲ ਨਹੀਂ। ਤੂੰ ਕੀ ਕਰਾਉਣਾ ਕੰਮ ਤੇ ਕੋਈ ਕਰਾਉਣਾ ਕੋਈ ਤੂੰ?
ਓਏ ਹੋਏ ਹੋਏ, ਉੱਥੇ ਤੇ ਉਹਨਾਂ ਫਾਹੇ ਲਾਇਆ, ਇੱਥੇ ਚਾਰ ਦਿਨ ਰੈਸਟ ਕਰਨ ਆਈ।
ਤੇ ਕੋਈ ਗੱਲ ਨਹੀਂ, ਫਾਇ ਦਸ ਸਹੁਰੇ ਜਾ ਕੇ ਹੁਣ ਸੁੱਖ ਤੇ ਉੱਠਣਾ ਹੀ ਪੈਂਦਾ ਵਾ, ਤੇ ਕਰਦੀ ਹੋਣੀ ਆ, ਤੇ ਉੱਠਦੀ ਹੋਣੀ ਸੁੱਖ ਤੇ।
ਅਸੀਂ ਵੀ ਤੇ ਸਹੁਰੇ ਆਏ ਹੀ ਆ, ਸਾਨੂੰ ਤੇ ਕਦੀ ਕਿਸੇ ਨੇ ਕਿਹਾ ਨੀ ਬਹਿ ਜਾਓ।
ਤੈਨੂੰ ਤੇ ਕੋਈ ਕਹਿੰਦਾ ਨਹੀਂ ਬਹਿ ਜਾਓ ਹੈਂ।
ਕਿੰਨੇ ਕਿਹਾ?
ਤੁਸੀਂ ਤੇ ਮੈਂ ਕਦੀ ਦੋ ਮਿੰਟ ਬੈਠੀ ਹਾਂ ਸੁਖਵਿੰਦਰ ਆਹ ਨਹੀਂ ਕੀਤਾ, ਉਹ ਪਿਆ, ਤੂੰ ਬੈਠੀ ਆ, ਤੂੰ ਆਹ ਨਹੀਂ ਕਰਨ ਡਈ, ਇਹੋ ਕੋਈ ਹੁੰਦਾ।
ਤੇ ਜਿਹੜਾ ਹੁਣ ਤ- ਤੁਹਾਡੇ ਕੰਮ ਕਰਨ ਵਾਲੇ ਉਹ ਤਾਂ ਤੁਸੀਂ ਕਰਨੇ ਹੀ ਆ, ਤਾਂ ਮੁੜ ਕੇ ਕਰਕੇ ਬਹੁਤ ਵੇਲੇ ਕਿੰਨੇ ਤੁਹਾਨੂੰ ਕਿਹਾ ਵੀ ਨਾ ਬੋਲ।
ਆਹ ਆਹ।
ਚੱਲ ਠੀਕ ਆ, ਰੋਟੀ ਬਣੀ ਆ?
ਲੱਗੀ ਬਣਾਉਣ। ਨਹੀਂ ਓਦਾਂ ਹੀ ਅਹ, ਤੱਤੇ ਤੱਤੇ ਯਾਰ ਮੇਰੇ ਦੁਆਲੇ ਰਹਿੰਦੇ ਤੁਸੀਂ, ਮੈਨੂੰ ਨਾ ਕੋਈ ਗੱਲ ਪੁੱਛਿਆ ਕਰੋ।
ਮੈਂ ਕੋਈ ਦੁਬਾਰਾ। ਚੱਲ ਠੀਕ ਆ, ਬਣਾ ਰੋਟੀ ਤੂੰ, ਨਹੀਂ ਤੈਨੂੰ ਪੁੱਛਦੇ।
ਆਹ ਠਾਲ ਲਓ ਭੈਣ ਆਪਣੀ ਨੂੰ ਤੇ ਉਹਦੇ ਨਾਲ ਕਰ ਲਿਆ ਕਰੋ, ਮੇਰੇ ਨਾਲ ਦੁਆਲੇ ਐਵੇਂ ਰਹਿੰਦੇ ਤੁਸੀਂ ਚਲੇ।
ਚੱਲ ਬਣਾ ਰੋਟੀ, ਮੈਂ ਜਾਣਾ ਫਿਰ। ਕੋਈ ਨਹੀਂ ਉੱਠ ਪੈਂਦੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਸੁਮਨ?
ਹਾਂਜੀ ਵਧੀਆ।
ਠੀਕ ਠਾਕ ਹੈ?
ਹਾਂਜੀ, ਤੁਸੀਂ ਸੁਣਾਓ?
ਬਹਿ ਜਾ। ਹੂੰ, ਠੀਕ ਆ ਮੈਂ ਵੀ। ਹੋਰ?
ਹਾਂਜੀ ਠੀਕ ਜੇ। ਕਰ ਲਈ ਤਿਆਰੀ ਦੁਕਾਨ ਤੇ ਜਾਣ ਦੀ?
ਹਾਂ, ਬਸ ਤਿਆਰੀ ਕਰ ਲਈ, ਮੈਂ ਚੱਲਿਆ ਹਾਂ।
ਅੱਛਾ ਅੱਛਾ।
ਤੇ ਮੈਂ ਤੇ ਰਾਤੀ ਵੀ ਆ ਲੇਟ ਆਇਆ ਥੋੜਾ ਜਿਹਾ, ਤੂੰ ਸੌਂ ਗਈ ਮੇਰੇ ਆਉਂਦਿਆਂ ਨੂੰ।
ਹਾਂਜੀ, ਉਹ ਫਿਰ ਥੱਕੀ ਤੁੱਕੀ ਤੇ ਕੋ ਮਨ ਜਿਹਾ ਨੀ ਠੀਕ ਜਿਹਾ, ਫਿਰ ਮੈਂ ਸੌਂ ਗਈ।
ਹਾਂ, ਤਾਂ ਹੀ ਮੈਂ ਵੀ ਨੀ ਠਾਲਿਆ ਫਿਰ, ਮੈਂ ਚੱਲ ਰੈਸਟ ਕਰ ਲੈਂਦੇ। ਹੋਰ ਠੀਕ ਠਾਕ ਸਭ?
ਹਾਂਜੀ, ਸਾਰੇ ਠੀਕ ਜੇ।
ਅੱਛਾ,
ਵਧੀਆ।
ਚੱਲ ਹੁਣ ਦੱਸ ਵੀ ਗੱਲ ਕੀ ਹੋਈ, ਸਾਰੀ ਗੱਲ ਦੱਸ ਮੈਨੂੰ।
ਗੱਲ ਤੇ ਵੀਰ ਜੀ ਕੁਛ ਵੀ ਨੀ ਆ, ਤੁਸੀਂ ਵਿਚੋਲੇ ਨੂੰ ਪੁੱਛ ਗਿੱਛ ਨਹੀਂ ਕੀਤੀ ਕੋਈ ਵੀ?
ਵਿਚੋਲੇ ਨੇ ਤਾਂ ਦੱਸਿਆ ਜੋ ਦੱਸਿਆ ਸੀ, ਉਹ ਆਂਦਾ ਸੀ ਠੀਕ ਠਾਕ ਹੈ ਸਭ ਕੁਝ, ਕੋਈ ਗੱਲਬਾਤ ਨਹੀਂ।
ਤੇ ਇਹ ਤੇ ਸ਼ਰਾਬ ਨਾਲ ਰੱਜੇ ਰਹਿੰਦੇ ਆ, ਇਹ ਵੀ ਨੀ ਦੱਸਿਆ ਵੀ ਸ਼ਰਾਬ ਪੀਂਦੇ ਜਾਂ ਨਹੀਂ?
ਮੁੰਡਾ ਵੀ ਨਹੀਂ ਨਹੀਂ ਉਹਨੇ ਨਹੀਂ ਦੱਸਿਆ, ਆਂਦਾ ਮੁੰਡਾ ਵੈਸ਼ਨੋ ਆ ਬਿਲਕੁਲ, ਕੁਛ ਨਹੀਂ ਖਾਂਦਾ ਪੀਂਦਾ।
ਕਿਤੇ ਉਹ ਤੇ ਕੰਮ ਕਰਦੇ ਹੀ ਨਹੀਂ ਆ ਕੁਛ, ਵਿਹਲੇ ਰਹਿੰਦੇ ਆ ਤੇ ਸ਼ਾਮਾਂ ਨੂੰ ਜਾਂਦੇ ਆ ਤੇ ਰੱਜ ਕੇ ਆ ਜਾਂਦੇ ਆ।
ਰੋਜ਼ ਦਾ ਕੰਮ ਇਹੋ ਹੀ ਆ।
ਰੋਜ਼ ਦਾ ਹੀ ਆ।
ਇਹ ਤਾਂ ਮਾੜੀ ਗੱਲ ਆ, ਕਦੇ ਕਦਾਈ ਚਲੋ ਹੋ ਗਿਆ ਤੇ ਕੋਈ ਗੱਲ ਨਹੀਂ, ਤੇ ਰੋਜ਼ ਦਾ ਜਿਹੜਾ ਇਹ ਤੇ ਮਾੜਾ ਵਾ ਕੰਮ ਫਿਰ। ਹੋਰ ਹੋਰ ਕੋਈ ਗੱਲਬਾਤ ਨਹੀਂ ਕਰਦੇ?
ਗੱਲਬਾਤ ਤੇ ਵੀਰ ਜੀ ਬਥੇਰੀਆਂ ਕਰਦੇ ਆ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੈਂ ਤਾਂ ਤੁਹਾਨੂੰ ਕਦੀ ਫੋਨ ਹੀ ਨਹੀਂ ਕੀਤਾ।
ਹਾਂ,
ਉਹ ਤੇ ਇੱਥੋਂ ਤੱਕ ਵੀ ਦਾਜ ਵੀ ਮੰਗਦੇ ਆ। ਜੇ ਤੁਸੀਂ ਉਦੋਂ ਥੋੜਾ ਬਹੁਤਾ ਦੇ ਦਿੰਦੇ ਤੇ ਅੱਜ ਉਹ ਗਲਤ ਨਾ ਕਰਦੇ ਕੋਈ।
ਨਹੀਂ ਤਾਂ ਦਾਜ ਦੀ ਤੇ ਉੱਥੇ ਗੱਲ ਹੋ ਗਈ ਸੀ ਵੀ ਆਂਦੇ ਸਾਨੂੰ ਚਾਹੀਦਾ ਕੁਛ ਨਹੀਂ, ਸਾਨੂੰ ਕੁੜੀ ਕੁੜੀ ਚਾਹੀਦੀ ਇਕੱਲੀ।
ਮੈਨੂੰ ਨੀ ਜੇ ਪਤਾ ਉਹ ਪੀ ਕੇ ਏਦਾਂ ਮੈਥੋਂ ਦਾਜ ਮੰਗਦੇ ਸੀਗੇ।
ਚਲੋ ਕੋਈ ਗੱਲ ਨਹੀਂ, ਕਰ ਲੈਂਦੇ ਹਾਂ ਗੱਲ। ਪਹਿਲਾਂ ਗੱਲਾਂ ਹੋਰ ਤੇ ਬਾਅਦ ਚ ਹੋਰ ਹੁੰਦੀਆਂ। ਤੇ ਮੁੰਡਾ ਕਿਹੜਾ ਦੱਸ ਕਿ ਨੌਕਰੀ ਕਰਨ ਡਿਆ ਜਾਂ ਕੋਈ ਕਾਰੋਬਾਰ ਵਾਲਾ, ਜਿਹਨੂੰ ਦਾਜ ਅਸੀਂ ਦੇ ਦਿੰਦੇ।
ਉਹੋ ਹੀ ਆ ਮੰਮੀ ਜੀ, ਮੈਂ ਵੀ ਅਸੀਂ ਕਿਹੜਾ ਕੋਈ ਕੰਮ ਕਰ ਲੈਣਾ, ਕੰਮ ਤੇ ਹੁਣ ਇਹਨਾਂ ਨੇ ਕਰਨਾ, ਕਮਾਈ ਕਰਨਗੇ ਤੇ ਫੇਰ ਹੀ ਕਿਤੋਂ ਆਊਗਾ ਪੈਸਾ ਕੋਈ।
ਆਹੋ,
ਤੇ ਰੱਜ ਕੇ ਪਏ ਰਹਿੰਦੇ ਆ ਤੇ ਕੁਛ ਨੀ ਹਾਲ।
ਸੱਸ ਵੀ ਕੋਈ ਕਰਦੀ ਦਾਜ ਵੱਲੋਂ ਗੱਲ ਗੁੱਲ?
ਨਹੀਂ ਨਹੀਂ, ਉਹ ਤਾਂ ਨਹੀਂ ਕੋਈ ਵੀ ਗੱਲ ਕਰਦੇ।
ਉਹੀ ਕਰਦਾ, ਪੀ ਕੇ ਹੀ ਕਰਦਾ ਹੋਣਾ ਕਿ ਸੋਹੀ ਵੀ ਕਹਿੰਦਾ?
ਨਹੀਂ, ਸੋ ਵੀ ਵੀ ਕਹਿ ਦਿੰਦੇ, ਪੀ ਕੇ ਵੀ ਕਹਿ ਦਿੰਦੇ, ਉਹਨਾਂ ਦਾ ਕਿਹੜਾ ਕੋਈ ਪਤਾ ਲੱਗਦਾ।
ਹੂੰ।
ਉਹਦਾ ਮੰਮੀ ਜੀ ਤੇ ਬਹੁਤ ਚੰਗੇ ਆ, ਉਹ ਤਾਂ ਨਹੀਂ ਏਦਾਂ ਦੇ, ਉਹ ਕਹਿੰਦੇ ਜੋ ਕੁਛ ਵੀ ਆ ਤੁਹਾਡੇ ਵਾਸਤੇ ਹੀ ਆ, ਮੈਂ ਕਿੱਥੇ ਲੈ ਜਾਣਾ।
ਉਹਦਾ ਸੁਭਾਅ ਠੀਕ ਹੈ ਹੈਂ?
ਹਾਂਜੀ, ਉਹ ਸੁਭਾਅ ਬੜਾ ਚੰਗਾ ਹੈ।
ਚੱਲ ਕੋਈ ਨਹੀਂ, ਉਹਨਾਂ ਨੂੰ ਕਰਨੀ ਗੱਲਬਾਤ, ਸਮਝਾ ਲੈਂਦੇ ਆ ਉਹਨੂੰ ਮੁੰਡੇ ਨੂੰ ਵੀ, ਠੀਕ ਹੈ।
ਵੇਖ ਲਓ ਸਮਝਾ ਕੇ ਵੀਰ ਜੀ, ਜੇ ਸਮਝਦੇ ਤੇ, ਨਹੀਂ ਤੇ ਮੈਂ ਨਹੀਂ ਜੀ ਉੱਥੇ ਜਾਣਾ।
ਨਹੀਂ, ਉੱਥੇ ਹੀ ਜਾਣਾ ਬਾਊ, ਹੋਰ ਕਿੱਥੇ ਜਾਣਾ ਹੁਣ ਹੈਂ? ਦੱਸ, ਉੱਥੇ ਨਹੀਂ ਜਾਣਾ ਤੇ ਕਿੱਥੇ ਜਾਣਾ?
ਆਹੋ, ਅੱਗੇ ਮੈਂ ਤੁਹਾਨੂੰ ਫੋਨ ਕੀਤਾ ਤੇ ਵੀਹ ਵੀਹ ਗੱਲਾਂ ਭਾਬੀ ਨੇ ਗਾੜੀ ਮੈਨੂੰ ਸੁਣਾਈਆਂ।
ਕਿਉਂ, ਉਹਨੇ ਕੀ ਕਿਹਾ ਤੈਨੂੰ? ਕੀ ਆਂਦੀ?
ਕਹਿਣਾ ਕੀ, ਕਹਿੰਦੀ ਸਾਰੀ ਗਲਤੀ ਤੇਰੀ ਹੈ।
ਕੋਈ ਨੀ, ਉਹਨੂੰ ਮੈਂ ਪੁੱਛ ਲੈਣਾ, ਉਹ ਜ਼ਿਆਦਾ ਸਿਰ ਤੇ ਚੜ ਗਈ ਹੈ ਹੈਂ। ਗਲਤੀ ਕਾਹਦੀ ਤੇਰੀ?
ਜੇ ਮੈਂ ਇੱਥੇ ਨਾ ਆਉਂਦੀ ਤੇ ਮੈਂ ਕਿੱਥੇ ਜਾਣਾ ਸੀ ਦੱਸ?
ਹਾਂ ਤੇ ਇੱਥੇ ਆਉਣਾ ਤੂੰ, ਹੋਰ ਕਿੱਥੇ ਜਾਣਾ? ਕੋਈ ਨੀ, ਤੂੰ ਰੋ ਨਾ, ਮੈਂ ਕਰ ਲੈਣਾ ਗੱਲ ਉਹਦੇ ਨਾਲ, ਉਹਨੂੰ ਸਮਝਾਉਣਾ ਮੈਂ। ਉਹ ਵੱਡੀ ਘਰ ਦੀ ਬਹੁਤੀ ਬਣੀ ਹੈ।
ਜੇ ਉੱਥੇ ਤੇ ਉੱਥੇ ਉਹ ਮੇਰੇ ਨਾਲ ਲੜਦੇ, ਜੇ ਇੱਥੇ ਹੁੰਦੀ ਤੇ ਭਾਬੀ ਗੁੱਸੇ ਹੁੰਦੀ ਹੈ।
ਨਹੀਂ, ਤੂੰ ਟੈਨਸ਼ਨ ਨਾ ਲੈ, ਕੋਈ ਨੀ, ਸਮਝਾਉਣਾ ਮੈਂ ਭਾਬੀ ਨੂੰ, ਕਰਨਾ ਗੱਲ ਉਹਦੇ ਨਾਲ। ਚੁੱਪ ਕਰ ਤੂੰ। ਭਾਬੀ ਇੱਥੇ ਜ਼ਿਆਦਾ ਤੈਨੂੰ ਉਹਨੂੰ ਕੋਈ ਤਕਲੀਫ ਹੈ ਨੂੰ ਆ ਗਈ ਇੱਥੇ ਤੇ? ਚੱਲ ਚੁੱਪ ਕਰ ਤੂੰ, ਰੋ ਨਾ, ਮੈਂ ਕਰ ਲੈਣਾ ਗੱਲਬਾਤ, ਟੈਨਸ਼ਨ ਨਾ ਲੈ ਤੂੰ, ਠੀਕ ਹੈ?
ਕੋਈ ਗੱਲ ਨਹੀਂ।
ਹਾਂ ਚੱਲ ਤੂੰ ਵੀ ਚਾਹ ਚੂਹ ਬਣਾ ਕੇ ਨਾ ਪੀ, ਕੋਈ ਨੀ, ਮੈਂ ਕਰਨਾ ਗੱਲ ਭਾਬੀ ਤੇਰੇ ਨਾਲ।
ਠੀਕ।
ਕਿੱਥੋਂ ਆਈ ਸੁੰਦਰ?
ਕੋਠੇ ਡਈ ਕੱਪੜੇ ਜੋੜਨ।
ਚੱਲ ਇੱਕ ਮੁੰਡੇ ਅੰਦਰ ਆ, ਤੂੰ ਗੱਲ ਦੱਸਾਂ।
ਇੱਥੇ ਹੀ ਦੱਸ ਦੇਣੀ, ਹੁਣ ਕਿਹੜਾ ਵਾਲਾ ਪਾਉਣਾ ਕੰਨ 'ਚ।
ਇੱਧਰ ਆ, ਤੈਨੂੰ ਦੱਸਾਂ ਗੱਲ। ਚੱਲ ਇੱਥੇ ਆ ਬੈ।
ਦੱਸੋ ਵੀ ਮੇਰੇ ਕੰਮ ਕਰਨ ਵਾਲੇ ਤੇ ਇੱਥੇ ਬਹਿ, ਉੱਥੇ ਦੱਸ ਦੇਣੀ ਜਿਹੜੀ ਗੱਲ ਦੱਸਣੀ।
ਕੋਈ ਨੀ, ਕੰਮ ਹੋ ਜਾਣੇ, ਕੰਮ ਦੌੜ ਚੱਲੇ ਕਿਤੇ।
ਹੂੰ, ਦੱਸੋ।
ਉਹ ਕੁੜੀ ਰੋਣ ਡਈ ਸੀ, ਆਂਦੀ ਭਾਬੀ ਨੇ ਮੈਨੂੰ ਕੁਛ ਕਿਹਾ, ਕੀ ਕਿਹਾ ਤੂੰ?
ਕੁੜੀ ਦਾ ਤਾਂ ਸਾਰੀ ਉਮਰ ਕੰਮ ਇੱਥੇ ਇਹੋ ਹੀ ਰਿਹਾ, ਰੋਣਾ ਹੀ ਰੋਣਾ, ਰੋਣਾ ਹੀ ਰੋਣਾ। ਉੱਥੇ ਗਈ ਆ ਤੇ ਉੱਥੇ ਰੋਂਦੀ, ਇੱਥੇ ਆਉਂਦੀ ਤੇ ਇੱਥੇ ਰੋਂਦੀ। ਮੈਂ ਕੁੜੀ ਨੂੰ ਕੀ ਪੱਟ ਮਾਰਤਾ?
ਤੇ ਮੈਨੂੰ ਕੀ ਪਤਾ ਹੁਣ, ਤੂੰ ਕੁਛ ਕਿਹਾ ਹੋਣਾ ਤੇ ਫੇਰ ਹੀ ਉਹ ਰੋਣ ਡਈ ਸੀ। ਆਂਦੀ ਮੇਰੇ ਭਾਬੀ ਨੇ ਕਿਹਾ ਵੀ ਤੂੰ, ਤੇਰਾ ਕਸੂਰ ਹੋਣਾ ਸਾਰਾ।
ਫਿਰ ਤੁਸੀਂ ਉਹੋ ਹੀ ਗੱਲਾਂ ਕਰਦੇ ਜੇ। ਮੇਰੀ ਗੱਲਾਂ ਤੁਹਾਨੂੰ ਅੱਧਾ ਯਾਰ ਚੰਗੀਆਂ ਲੱਗਦੀਆਂ ਨਹੀਂ। ਜੇ ਮੈਂ ਤੁਹਾਨੂੰ ਕੋਈ ਗੱਲ ਕਹਿੰਦੀ, ਤੁਸੀਂ ਮੈਨੂੰ ਅੱਡ ਅੱਡ ਪੈਂਦੇ। ਜੇ ਉਹਨੂੰ ਮੈਂ ਆਉਂਦੀ ਨੂੰ ਜੇ ਨਾ ਪੁੱਛਦੀ, ਤੇ ਫਿਰ ਤੁਸੀਂ ਵੀ ਤਾਂ ਮੈਨੂੰ ਕਹਿਣਾ ਸੀ ਵੀ ਸੁਖਿੰਦਰ ਤੂੰ ਉਹਨੂੰ ਕੁੜੀ ਨੂੰ ਕੋਈ ਪੁੱਛਿਆ ਨਹੀਂ ਗੱਲਬਾਤ। ਤੇ ਜੇ ਉਹਨੂੰ ਮੈਂ ਹੁਣ ਪੁੱਛ ਹੀ ਲਿਆ ਤੇ ਕੀ ਉੱਥੇ ਆਖਰ ਆ ਗਈ ਇਹਦੀ?
ਪੁੱਛ ਤੇ ਲਿਆ ਠੀਕ ਹੋਇਆ, ਪਰ ਇੰਨੀ ਗੱਲ ਥੋੜ੍ਹਾ ਕਹਿਣੀ ਚਾਹੀਦੀ ਸੀ ਕਿ ਤੇਰਾ ਕਸੂਰ ਆ। ਪਹਿਲਾਂ ਬਹਿ- ਬਿਠਾਉਂਦੀ ਤੇ ਬਹਿ ਕੇ ਗੱਲਬਾਤ ਚੰਗੀ ਤਰ੍ਹਾਂ ਪੁੱਛਦੀ ਉਹਨੂੰ।
ਮੈਂ ਤਾਂ ਹੁਣ ਵੀ ਕਹਿਣ ਡਈ ਕਸੂਰ ਹੀ ਉਹਦਾ ਵਾ।
ਕਾਹਦਾ ਕਸੂਰ ਉਹਦਾ?
ਜੇ ਉਹਨੇ ਪੀ ਲਈ ਪ੍ਰਾਹੁਣੇ ਨੇ ਤੇ ਕਿਹੜੀ ਆਖਰ ਆ ਗਈ?
ਸੁੰਦਰ, ਮੈਂ ਤੇਰੇ ਮੂੰਹ ਵੱਲ ਬੜੇ ਦਿਨਾਂ ਦਾ ਵੇਖਣ ਡਿਆ ਹੈ, ਤੂੰ ਬੋਲਣ ਬੜਾ ਜ਼ਿਆਦਾ ਲੱਗ ਪਈ ਆਂ।
ਕੀ ਸਾਡੇ ਮੂੰਹ ਵੱਲ ਵੇਖਣ ਡਏ ਤੁਸੀਂ? ਕੀ ਮੈਂ ਉਹਨੂੰ ਕਹਿ ਤਾ, ਮੈਨੂੰ ਇਹ ਦੱਸੋ ਪਹਿਲਾਂ। ਤੁਹਾਡੀ ਭੈਣ ਜਦੋਂ ਆ ਜਾਂਦੀ ਹੈ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਹਾਨੂੰ ਓਦਾਂ ਨਹੀਂ ਆਪਾਂ ਚੰਗੇ ਲੱਗਦੇ।
ਨਹੀਂ, ਭੈਣ ਦਾ ਇਹ 'ਚ ਕੀ ਮਤਲਬ ਹੈ? ਭੈਣ ਆਏ ਨਹੀਂ ਤਾਂ ਉਦੋਂ ਚੰਗੇ ਲੱਗਦੇ ਹੈ, ਇਹਦਾ ਇਹਦਾ ਕੀ ਮਤਲਬ?
ਭੈਣ ਦਾ ਹੀ ਆ ਸਾਰਾ ਕਸੂਰ।
ਹਰ ਬੰਨੇ ਭੈਣ ਦਾ ਕਸੂਰ, ਹਰ ਬੰਨੇ ਭੈਣ ਦਾ ਕਸੂਰ ਹੈ।
ਮੈਨੂੰ ਇੱਕ ਗੱਲ ਦੱਸਾਂ ਤੁਹਾਨੂੰ ਮੈਂ, ਨਾ ਮੈਂ ਚੰਗੀ ਨਾ ਉਹਦੇ ਸਹੁਰੇ ਚੰਗੇ। ਕੀ ਗੱਲ ਉਹੀ ਤੁਸੀਂ ਦੋਵੇਂ ਭੈਣ ਭਰਾ ਚੰਗੇ ਰਹਿ ਗਏ ਜੇ?
ਤੇਰੀ ਜਿਹੜੀ ਬੋਲੀ ਹੈ ਨਾ, ਉਹ ਵਿਗੜਦੀ ਵਿਗੜਦੀ ਜਾਣ ਡਈ ਹੈ ਤੇਰੀ,
ਨਹੀਂ, ਕੀ ਮੈਂ ਉਹਨੂੰ ਫੱਟ ਮਾਰਤਾ?
ਤੇ ਤੇਰੀਆਂ ਗੱਲਾਂ ਫੱਟ ਨਾਲੋਂ ਘੱਟ ਨਹੀਂ ਹੈਗੀਆਂ ਜਿਹੜੀਆਂ ਤੂੰ ਕਰਦੀ ਆਂ।
ਅੱਛਾ, ਹੁਣ ਮੈਂ ਤੁਹਾਨੂੰ ਦੱਸਾਂ, ਜਿਹੜਾ ਸੱਚ ਹੁੰਦਾ ਵਾ ਨਾ, ਉਹ ਹਰ ਕਿਸੇ ਨੂੰ ਏਦਾਂ ਹੀ ਲੱਗਦਾ।
ਆਹੋ, ਜੇ ਸੱਚ ਕਿਹਾ ਤਾਂ ਸੱਚ ਹੋਏ।
ਨਹੀਂ ਤੇ ਜੇ ਮੈਂ ਨਾ ਉਹਨੂੰ ਕੁੜੀ ਨੂੰ ਆਈ ਨੂੰ ਪੁੱਛਦੀ ਕਿ ਕੀ ਗੱਲ ਤੈਨੂੰ ਹੋਈ ਤੇ ਕੀ, ਤੇ ਫਿਰ ਵੀ ਤੁਸੀਂ ਮੇਰੇ ਨਾਲ ਕਹਿਣਾ ਸੀ।
ਜੇ ਕੁੜੀ ਰਹਿਣ ਆਈ ਗਈ ਆ ਤੇ ਤੂੰ ਉਹਨੂੰ ਰਹਿਣ ਦੇ, ਚੈਨ ਨਾਲ ਰਹਿ ਲੈਂਦੀ ਉਹਨੂੰ ਹੈਂ।
ਤੇ ਰਵੇ ਕੁੜੀ ਚੈਨ ਨਾਲ ਇੱਥੇ, ਫਿਰ ਵਿਆਹੀ ਕਿਉਂ ਸੀ?
ਉਹ ਰੋਣ ਡਈ, ਆਂਦੀ ਭਾਬੀ ਨੇ ਮੈਨੂੰ ਏਦਾਂ ਕਿਹਾ, ਓਦਾਂ ਕਿਹਾ ਹੈ। ਤੇ ਤੇਰਾ ਮਤਲਬ ਕੀ ਕਹਿਣ ਦਾ? ਉਹਨੇ ਆਪਣੇ ਘਰ ਨਹੀਂ ਆਉਣਾ ਤੇ ਕਿੱਥੇ ਜਾਣਾ?
ਤੇ ਰੱਖ ਲਓ ਇੱਥੇ ਹੀ ਫਿਰ, ਰੱਖ ਲਓ ਇਹਨੂੰ ਇੱਥੇ ਹੀ ਰੱਖ ਲਓ, ਚੈਨ ਨਾਲ ਨਹੀਂ ਰਹਿਣ ਦੇਣਾ ਉਹਨੂੰ।
ਇੱਥੇ ਹੀ ਆਉਣਾ ਉਹਨੇ, ਰੱਖ ਲਾਂਗੇ।
ਮੈਂ ਫੱਟ ਮਾਰਤਾ ਉਹਨੂੰ, ਕਿੱਡਾ ਵੇ ਲੱਗੀ ਉਹ ਵੀ ਲੁੱਤੀਆਂ ਲਾਉਣ।
ਲੋਤੀਆਂ ਕਾਹਦੀਆਂ ਲਾਈਆਂ ਉਹਨੇ?
ਨਹੀਂ ਹੋਰ ਨਾ ਆਪਾਂ ਚੰਗੇ ਨਾ ਉਹ ਚੰਗੇ, ਬਸ ਉਹੋ ਹੀ ਚੰਗੀ ਰਹਿ ਗਈ ਇਕੱਲੀ, ਰੋ ਰੋ ਕੇ ਗੱਲਾਂ ਦੱਸਦੀ ਰਹਿੰਦੀ।
ਤੂੰ ਨਾ ਤੂੰ ਥੋੜਾ ਜਿਹਾ ਨਾ ਕੰਟਰੋਲ ਤੇ ਰਿਹਾ ਕਰ, ਤੈਨੂੰ ਮੈਂ ਦੱਸਾਂ ਹੈਂ।
ਤੁਸੀਂ ਏਦਾਂ ਕਰੋ ਹਾਂ, ਉਹ ਤੇ ਹੁਣ ਆ ਹੀ ਗਈ ਆ ਘਰ, ਤੇ ਤੁਸੀਂ ਸਾਨੂੰ ਛੱਡ ਆਓ ਕਿਤੇ। ਤੁਹਾਡਾ ਇਰਾਦਾ ਹੋਣਾ ਵੀ ਉਹ ਨਹੀਂ ਉੱਥੇ ਵਸਣ ਡਈ ਤੇ ਮੈਂ ਹੁਣ ਇਹਨੂੰ ਮੈਂ ਇੱਥੋਂ ਕੱਢਾਂ, ਸੁਖਵਿੰਦਰ ਨੂੰ ਵੀ ਕੱਢਾਂ।
ਤੇ ਤੈਨੂੰ ਮੈਂ ਤੇ ਕਿਹਾ ਨਹੀਂ ਕੱਢਣ ਵੱਲੋਂ, ਕੋਈ ਨਾਂ ਲਿਆ ਤੇਰਾ ਵੀ ਤੂੰ ਉੱਥੇ ਚੱਲ ਜਾ ਜਾਂ ਕੱਢਣ ਵਾਸਤੇ ਕੋਈ ਗੱਲ ਕੀਤੀ ਹੈ?
ਜਿੱਦਾਂ ਤੁਹਾਨੂੰ ਮੇਰੀਆਂ ਗੱਲਾਂ ਫੱਟ ਲੱਗਦੀਆਂ ਵਾ ਨਾ, ਤਾਂ ਤੁਹਾਡੀਆਂ ਗੱਲਾਂ ਵੀ ਮੈਨੂੰ ਫਿਰ ਇਹੋ ਹੀ ਇਸ਼ਾਰੇ ਹੋਣ ਡਏ ਆ ਵੀ ਤੂੰ ਵੀ ਨਾ ਇੱਥੇ ਰਹਿ ਸੁਖਵਿੰਦਰ।
ਨਾ ਰਹਿ ਇੱਥੇ।
ਆਹ, ਅਸੀਂ ਨਹੀਂ ਤੁਹਾਨੂੰ ਬਸ ਚੰਗੇ ਲੱਗਦੇ।
ਆਉਂਦਾ ਚੱਲ ਚੈਨ ਨਾਲ ਕੋਈ ਗੱਲਬਾਤ ਪਰਿਵਾਰ ਦੀ ਕੋਈ ਉਹਨੂੰ ਸਗੋਂ ਤੂੰ ਪੁੱਛ ਵੀ ਕੀ ਗੱਲ ਹੋਈ ਹੈ, ਕੀ ਗੱਲਬਾਤ ਹੈ। ਕੁੜੀ ਦਾ ਤਾਂ ਮਨ ਹੋਰ ਦਾ ਹੋਰ ਹੁੰਦਾ ਤੇ ਆਉਂਦਿਆਂ ਹੀ ਹੋਰ ਗੱਲਾਂ ਕਰਨੀਆਂ, ਇਹ ਕੋਈ ਚੰਗੀ ਗੱਲ ਥੋੜਾ।
ਮੈਂ ਉਹਨੂੰ ਪੁੱਛਿਆ ਹੀ ਆ, ਮੈਂ ਉਹਨੂੰ ਕੀ ਕਹਿਤਾ? ਇਹੋ ਮੈਂ ਕਹਿਤਾ ਵੀ ਜੇ ਉਹਨੇ ਪ੍ਰਾਹੁਣੇ ਨੇ ਪੀ ਲਈ ਤੇ ਕਿਹੜੀ ਆਖਰ ਆ ਗਈ, ਮੈਂ ਕਿਹੜੀ ਉਹਨੂੰ ਮਾੜੀ ਗੱਲ ਕਹਿਤੀ? ਇੰਨਾ ਵੀ ਨਾ ਪੁੱਛਦੀ ਤੇ ਫੇਰ ਤੁਸੀਂ ਕਹਿਣਾ ਸੀ ਸੁਖਵਿੰਦਰ ਉਹਦੀ ਮਾਂ ਨਹੀਂ, ਉਹਨੂੰ ਪੁੱਛਿਆ ਨਹੀਂ।
ਪਰ ਏਦਾਂ ਥੋੜਾ ਕਹੀਦਾ ਹੁੰਦਾ, ਤੇਰਾ ਹੀ ਕਸੂਰ ਆ, ਤੇਰਾ ਹੀ ਕਸੂਰ। ਪਹਿਲਾਂ ਗੱਲ ਤੇ ਬਿਠਾ ਕੇ ਚੰਗੀ ਤਰ੍ਹਾਂ ਪੁੱਛੀ ਦੀ ਆ ਵੀ ਕੀ ਗੱਲਬਾਤ ਹੈ।
ਆਹ,
ਆਉਂਦਿਆਂ ਹੀ ਕਹਿ ਤਾ ਨਹੀਂ ਤੇਰਾ ਹੀ ਕਸੂਰ ਹੋਣਾ।
ਹੈ ਹੀ ਉਹਦਾ ਵਾ ਕਿ ਆ ਹੁਣ ਦੇਖਣ ਹੀ ਡਿਆ ਵਾ ਜੋ ਉਹ ਸਾਡੇ ਘਰ ਹੋਣ ਡਿਆ ਵਾ। ਆ ਬਾਬਾ ਤੁਹਾਡੇ ਨਾਲ ਨਹੀਂ ਕੋਈ ਨਾ ਭੈਣ ਭਰਾਵਾਂ ਨਾਲ ਵਾਰਾ ਸਾਰਾ ਲੈ ਸਕਦਾ।
ਚੱਲ ਠੀਕ ਹੈ, ਜਾ, ਨਹੀਂ ਲੈ ਸਕਦਾ।
ਹਾਂ,
ਹਲੋ ਭਾਬੀ ਜੀ, ਚਾਹ ਪੀ ਲਓ।
ਜਾ ਨੀ ਭੈਣਾ, ਲੈ ਜਾ ਚਾਹ, ਤੂੰ ਮੈਨੂੰ ਰਹਿਣ ਦੇ, ਤੂੰ ਮੇਰੀ ਓਦਾਂ ਹੀ ਬਥੇਰੀ ਸੇਵਾ ਕਰਨ ਡਈ ਆਂ।
ਆਹੇ ਭਾਬੀ ਜੀ, ਮੈਂ ਤਾਂ ਕੁਛ ਕੀਤਾ ਨੀ, ਮੈਂ ਕਾਹਦੀ ਸੇਵਾ ਕਰਤੀ ਤੁਹਾਡੀ?
ਅਜੇ ਕਰਨਾ ਤੂੰ? ਮੈਂ ਨੀ ਭੈਣ ਤੈਨੂੰ ਕੁਛ ਵੀ ਕਹਿਣਾ, ਜੇ ਮੈਂ ਕੁਛ ਕਹਿ ਦਿੰਨੀ ਆ ਤਾਂ ਵੀ ਨਹੀਂ ਮੈਂ ਚੰਗੀ ਲੱਗਦੀ, ਜੇ ਮੈਂ ਨਾ ਤੈਨੂੰ ਪੁੱਛਦੀ ਤਾਂ ਵੀ ਨਹੀਂ ਮੈਂ ਤੈਨੂੰ ਚੰਗੀ ਲੱਗਣਾ। ਤੇ ਤੂੰ ਅਰਮਾਨ ਕਰ ਆਪਣਾ, ਮੈਂ ਨੀ ਚਾਹ ਪੀਂਦੀ, ਮੇਰੇ ਲਾਗੋਂ ਲੈ ਜਾ।
ਆਹੇ ਭਾਬੀ ਜੀ, ਸਵੇਰ ਦੇ ਕੰਮ ਕਰ ਕਰਕੇ ਥੱਕੇ, ਮੈਂ ਕਿਹਾ ਚੱਲ ਗਰਮ ਗਰਮ ਚਾਹ ਦੇਣੀ ਭਾਬੀ ਨੂੰ। ਕੀ ਹੋ ਗਿਆ?
ਇਨ- ਇੰਨਾ ਤੈਨੂੰ ਪਤਾ ਕੰਮ ਕਰਨ ਡਈ ਮੈਂ?
ਆਹੋ।
ਇੰਨਾ ਪਤਾ ਲੱਗ ਗਿਆ ਵੀ ਇਹ ਕੰਮ ਕਰਨ ਡਈ ਆ ਤੇ ਇਹ ਨਹੀਂ ਪਤਾ। ਮੇਰੀ ਗੱਲ ਸੁਣ ਸੁਮਨ, ਇੱਥੇ ਬਹਿ। ਤੈਨੂੰ ਮੈਂ ਕਿਹੜੀ ਮਾੜੀ ਚੰਗੀ ਗੱਲ ਕਹਿਤੀ ਸੀ? ਨਹੀਂ ਸੁਮਨ, ਮੈਨੂੰ ਇੱਕ ਗੱਲ ਦੱਸ ਵੀ ਤੂੰ ਕਦੋਂ ਸਿਆਣੀ ਹੋਣਾ ਵਾ?
ਹਾਏ ਭਾਬੀ ਜੀ, ਮੈਂ ਤਾਂ ਸਿਆਣੀ ਆ, ਮੈਂ ਕੀ ਆਂਡੀ ਆ?
ਜੇ ਤੂੰ ਸਿਆਣੀ ਹੁੰਦੀ ਤਾਂ ਤੂੰ ਏਦਾਂ ਹੀ ਕਰਦੀ? ਉੱਥੇ ਵੀ ਤੂੰ ਰੋ ਰੋ ਕੇ ਸੱਚੀ ਹੋ ਜੰਨੀ, ਇੱਥੇ ਆਉਂਦੀ, ਉੱਥੇ ਇੱਥੇ ਵੀ ਤੂੰ ਰੋ ਰੋ ਕੇ ਸੱਚੀ ਹੋ ਜੰਨੀ। ਮੈਨੂੰ ਇਹ ਦੱਸ, ਮੈਂ ਤੈਨੂੰ ਕੀ ਮਾੜੀ ਚੰਗੀ ਕਹਿਤੀ? ਜਿੱਦਣ ਤੂੰ ਆਈ ਆ, ਤੈਨੂੰ ਮੈਂ ਪੁੱਛ ਹੀ ਲਿਆ ਨਾ ਵੀ ਕੀ ਗੱਲ ਹੋਈ ਆ, ਤੇ ਤੂੰ ਆਪਣੇ ਭਰਾ ਦੇ ਕੀ ਕੰਨ ਭਰਨ ਡਈ? ਜੇ ਤੈਨੂੰ ਮੈਂ ਨਾ ਪੁੱਛਦੀ ਤੇ ਤਾਂ ਵੀ ਤੂੰ ਮੈਨੂੰ ਕਹਿਣਾ ਸੀ ਮੇਰੀ ਭਰਜਾਈ ਨੇ ਮੈਨੂੰ ਪੁੱਛਿਆ ਨਹੀਂ।
ਤੇ ਮੈਂ ਭਰਾ ਨੂੰ ਕੀ ਕਿਹਾ? ਮੈਂ ਤਾਂ ਕੁਛ ਵੀ ਨਹੀਂ ਕਿਹਾ।
ਤੂੰ ਹੁਣ ਇਹ ਚਾਹੁੰਦੀ ਆ ਵੀ ਮੈਂ ਨਹੀਂ ਉੱਥੇ ਰਹੀ ਤੇ ਇਹ ਵੀ ਘਰ ਛੱਡ ਕੇ ਚੱਲ ਜੇ?
ਨਾ ਭਾਬੀ ਜੀ, ਏਦਾਂ ਨਾ ਕਹੋ, ਤੁਹਾਡਾ ਘਰ ਆ, ਇਹ ਤੁਹਾਡਾ ਪਰਿਵਾਰ ਆ।
ਉਹ ਨਹੀਂ ਤੇਰਾ ਪਰਿਵਾਰ? ਅਸੀਂ ਕਿਹੜਾ ਤੇਰਾ ਕੁਛ ਮਾੜਾ ਸੋਚਿਆ ਸੀ ਜਾਂ ਮਾੜਾ ਤੇਰਾ ਕੀਤਾ ਹੈ? ਮੈਨੂੰ ਇਹ ਦੱਸ ਪਹਿਲਾਂ।
ਨਹੀਂ ਤੇ ਮੈਂ ਕਦੋਂ ਕਹਿਣ ਡਈ ਤੁਸੀਂ ਮਾੜਾ ਕੀਤਾ?
ਨਹੀਂ, ਭਰਾ ਤੇਰਾ ਤੇ ਗੁੱਸੇ ਨਾਲ ਲਾਲ ਹੋਇਆ ਹੈ, ਉਹ ਮੇਰੇ ਦੁਆਲੇ ਹੋਏ, ਤੂੰ ਕੁੜੀ ਨੂੰ ਕੀ ਕਹਿਤਾ, ਕੁੜੀ ਰੋਣ ਡਈ। ਕੁੜੀ ਸੁਮਨ, ਹਰ ਗੱਲ ਮੈਨੂੰ ਇਹ ਦੱਸ ਪਹਿਲਾਂ ਵੀ ਕੋਈ ਵੀ ਗੱਲ ਹੋ ਜੇ, ਉਹ ਰੋ ਕੇ ਕਰਨੀ ਜ਼ਰੂਰੀ ਹੁੰਦੀ?
ਤੇ ਮੈਂ ਦੁਖੀ ਆ ਤੇ ਮੈਂ ਰੋਣਾ ਹੀ ਆ।
ਅੱਛਾ, ਤੂੰ ਇੰਨੀ ਦੁਖੀ ਆ, ਦੁਨੀਆ ਨਾਲੋਂ ਅਨੋਖੀ ਤੂੰ ਦੁਖੀ ਆ। ਇੱਥੇ ਵੀ ਤੂੰ ਦੁਖੀ ਸੀ, ਉੱਥੇ ਵੀ ਤੂੰ ਦੁਖੀ ਆ, ਤੂੰ ਸੁਖੀ ਕਿੱਥੇ ਹੋਣਾ, ਮੈਨੂੰ ਇਹ ਦੱਸ ਪਹਿਲਾਂ।
ਨਹੀਂ ਤੇ ਚੰਗਾ ਲੱਭ ਕੇ ਘਰ ਦਿੰਦੇ ਤੇ ਪਰਿਵਾਰ ਦਿੰਦੇ ਤੇ ਮੈਂ ਆਪੇ ਸੁਖੀ ਰਹਿਣਾ ਸੀਗਾ।
ਅੱਛਾ, ਉਹ ਚੰਗਾ ਨਹੀਂਗਾ ਹਨਾ?
ਚੰਗੇ ਨੂੰ ਤੇ ਚੰਗਾ ਹੀ ਆ, ਜਦੋਂ ਉਹ ਸ਼ਰਾਬ ਪੀਂਦੇ ਤੇ ਫਿਰ ਮੈਂ ਉਹਨੂੰ ਚੰਗਾ ਕਿਵੇਂ ਕਹਿ ਦਾਂ?
ਇਹੋ ਗੱਲ ਤੈਨੂੰ ਮੈਂ ਕਹਿਤੀ ਸੀ ਨਾ ਵੀ ਜੇ ਉਹਨੇ ਪੀ ਲਈ ਸੀ ਤੇ ਬਹਿ ਕੇ ਗੱਲ ਕਰ ਲੈਂਦੇ, ਫਿਰ ਕੀ ਉੱਥੇ ਕਿਹੜੀ ਆਖਰ ਆ ਗਈ?
ਤੇ ਕੀ ਪਤਾ ਪੀਣ ਹੀ ਡੇ, ਕੋ ਹੋਰ ਵੀ ਨਸ਼ਾ ਕਰਦੇ ਹੋਣਗੇ।
ਆਹ ਕਰਨ ਡਏ ਨਸ਼ਾ ਉਹ, ਲੋਕਾਂ ਦੀ ਰੋਟੀ ਨਹੀਂ ਪੂਰੀ ਹੋਣ ਡਈ, ਨਸ਼ੇ ਉਹਨੇ ਕਿੱਥੋਂ ਕਰ ਲੈਣੇ? ਤੂੰ ਚੰਗੀ, ਤੂੰ ਚੁੱਕ ਉਹਨੂੰ ਮੇਰੇ ਦੁਆਲੇ ਕਰਾਤਾ ਹੁਣ।
ਮੈਂ ਨੀ ਕੁਛ ਵੀ ਕਿਹਾ ਵੀਰ ਨੂੰ, ਓਦਾਂ ਹੀ ਤਾਂ ਕੋਈ ਗੁੱਸਾ ਹੋਊਗਾ ਵੀਰ ਨੂੰ ਤੁਹਾਡੇ ਤੇ।
ਆਹ ਕਿਉਂ, ਵੀਰ ਨੂੰ ਮੇਰੇ ਤੇ ਕਾਹਦਾ ਗੁੱਸਾ ਸੀ? ਵੀਰ ਨੂੰ ਮੈਂ ਕੀ ਨਹੀਂ ਰੋਟੀ ਪਾਣੀ ਦਿੰਨੀ, ਲੀੜਾ ਕੱਪੜਾ ਉਹਨਾਂ ਦਾ ਧੋ ਕੇ ਦਿੰਨੀ, ਮੈਂ ਵੀਰ ਦਾ ਕੀ ਕਿਹੜਾ ਮਾੜਾ ਕੋਈ ਕੰਮ ਕਰ ਦਿੱਤਾ ਹੈ?
ਤੇ ਮੈਂ ਤਾਂ ਕੁਛ ਨੀ ਕਿਹਾ ਹੈਗਾ।
ਆਹ ਤੂੰ ਨਹੀਂ ਕਿਹਾ। ਜਾ ਲੈ ਜਾ ਮੇਰੇ ਲਾਗੋਂ ਚਾਹ ਉੱਠ ਕੇ ਇੱਥੋਂ, ਸਾਡੀ ਨਾ ਤੂੰ ਇੰਨੀ ਸੇਵਾ ਕਰਿਆ ਕਰ, ਜਾ ਤੂੰ। ਅੱਗੇ ਵੀ ਤੇਰਾ ਇਹੋ ਹਾਲ ਹੀ, ਹੁਣ ਵੀ ਤੇਰਾ ਇਹੋ ਹੀ ਹਾਲ ਬਸ।
ਓਦਾਂ ਹੀ ਤੱਤੀ ਹੋਈ ਰਹਿੰਦੀ ਭਾਬੀ ਚੌਵੀ ਘੰਟੇ। ਮੈਂ ਕਿਹੜਾ ਮਾੜਾ ਕਿਹਾ ਵੀਰ ਨੂੰ? ਨਹੀਂ ਬਸ।
ਕੋਈ ਕੀ ਗੱਲ ਜੇ, ਬੜੇ ਉਦਾਸ ਜੇ ਬੈਠੇ ਜੇ?
ਕੁਛ ਨੀ ਵੀਰ, ਬਸ ਓਦਾਂ ਹੀ।
ਨਹੀਂ, ਫਿਰ ਵੀ ਟੈਨਸ਼ਨ ਹੈ ਕੋਈ ਜਾਪਦਾ।
ਟੈਨਸ਼ਨ ਤੇ ਕਾਹਦੀ ਹੋਣੀ ਆ? ਮੈਨੂੰ ਇੱਕ ਗੱਲ ਦੱਸ, ਜਦੋਂ ਮੇਰਾ ਵਿਆਹ ਹੋ ਗਿਆ ਸੀ, ਮੰਮੀ ਫਿਰ ਵੀ ਏਦਾਂ ਹੀ ਕਰਦੀ ਸੀ?
ਕੋਈ ਕੋਹ ਨਾ ਪੁੱਛੋ, ਮੈਂ ਤੁਹਾਨੂੰ ਤੇ ਦੱਸਿਆ ਹੀ ਕੁੱਖ ਨਹੀਂ ਆ।
ਹਾਂ।
ਤੁਸੀਂ ਤੁਹਾਡਾ ਵਿਆਹ ਹੋ ਗਿਆ, ਤੁਸੀਂ ਤੇ ਚਲ ਗਏ ਆਪਣੇ ਘਰ ਉੱਥੇ ਸਹੁਰੇ, ਤੇ ਮੇਰੇ ਜਾਣ ਤੇ ਬਣੀਆਂ ਇਹ ਪਿੱਛੋਂ।
ਅੱਛਾ।
ਆਹੋ।
ਮੰਮੀ ਦਾ ਖਰੇ ਮੈਂ ਸੋਚਣਾ ਸੁਭਾਅ ਹੀ ਇਦਾਂ ਦਾ ਹੋ ਗਿਆ, ਪਤਾ ਨਹੀਂ ਕੀ ਹੋ ਗਿਆ, ਮੰਮੀ ਹੁਣ ਇਦਾਂ ਹੀ ਕਰਦੀ।
ਮੈਂ ਸ਼ਾਇਦ ਮੇਰੇ ਨਾਲ ਹੀ ਏਦਾਂ ਕਰਦੀ ਜਾਂ ਪਹਿਲਾਂ ਕਰਦੀ ਤੇ ਹੁਣ ਮੈਂ ਆਈ ਆ ਤੇ ਫੇਰ ਮੇਰੇ ਨਾਲ ਓਦਾਂ ਹੀ ਕਰਨ ਡੇ।
ਨਾ ਨਾ ਨਾ, ਇਹ ਨਾ ਤੁਸੀਂ ਸੋਚੋ ਕਿ ਇਕੱਲੇ ਮੇਰੇ ਨਾਲ ਹੀ ਕੀਤਾ ਵਾ, ਇਹ ਸਾਡੇ ਨਾਲ ਵੀ ਇਦਾਂ ਹੀ ਵਰਤਾਵ ਕਰਦੇ।
ਹੂੰ। ਹੂੰ। ਮੈਨੂੰ ਤੇ ਏਦਾਂ ਲੱਗਣ ਡਿਆ ਜਿਵੇਂ ਮੈਂ ਆਣ ਕੇ ਨਾ ਗਲਤੀ ਕਰ ਲਈ ਹੈ।
ਉਹ ਤੇ ਭੂਈ ਕੋਈ ਨਹੀਂ, ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਤੁਸੀਂ ਏਡੀ ਟੈਨਸ਼ਨ ਨਾ ਲਓ।
ਹੂੰ।
ਬਾਕੀ ਮੰਮੀ ਦਾ ਤਾਂ ਸੁਭਾਅ ਹੀ ਇਦਾਂ ਦਾ ਵਾ, ਸਾਨੂੰ ਵੀ ਇਦਾਂ ਹੀ ਚੌਵੀ ਘੰਟੇ ਦੁਆਲੇ ਹੋਏ ਰਹਿੰਦੇ। ਵਾਹ ਨੀ ਤੁਸੀਂ ਕਰਦੇ ਸਾਡੇ ਨਾਲ, ਮੇਰੇ ਨੂੰ ਆਹ ਨੀ ਕਰਦੇ।
ਦੱਸ ਕੀ ਕਰੇ ਮੰਮੀ ਦਾ ਵੀ ਦੱਸ ਨਾ, ਖਿਜੀ ਖਿਜੀ ਜਿਹੀ ਰਹਿੰਦੀ, ਨਹੀਂ ਕੰਮ ਹੁੰਦਾ ਤੇ ਬੰਦਾ ਥੋੜਾ ਕਰ ਲੈਂਦਾ ਵਾ।
ਖਿਜੀ ਥੋੜੀ, ਬਹੁਤ ਜ਼ਿਆਦਾ ਖਿਜੀ ਰਹਿੰਦੀ।
ਹਾਂ, ਤੁਹਾਡੇ ਨਾਲ ਲੜਦੀ ਲੁੜਦੀ ਨਹੀਂ ਮਗਰੋਂ?
ਲੈ ਭੂਈ, ਹੋਰ ਮੈਂ ਤੁਹਾਡੇ ਨਾਲ ਕਾਹਦੇ ਰੋਣੇ ਰੋਣ ਡਿਆ? ਜਦੋਂ ਦਾ ਤੁਹਾਡਾ ਵਿਆਹ ਹੋਇਆ ਨਾ, ਉਦੋਂ ਬਾਅਦ ਸਾਡੀ ਜਾਨ ਵੀ ਕੜਿੱਕੀ ਚ ਆਈ।
ਹਾਏ ਹਾਏ, ਮੈਂ ਤਾਂ ਸੋਚਿਆ ਸ਼ਾਇਦ ਮੇਰੇ ਨਾਲ ਹੀ ਭਾਬੀ ਏਦਾਂ ਕਰਦੀ ਹੈ।
ਉਹ ਤੇ ਮੈਂ ਤੁਹਾਨੂੰ ਦੱਸਣ ਡਿਆ ਵਾਂ, ਨਹੀਂ ਪਰ ਪਰ ਭੂਈ ਮੈਂ ਇੱਕ ਗੱਲ ਸੋਚਦਾ ਵੈਸੇ, ਅਸੀਂ ਵੀ ਨਹੀਂ ਓਦਾਂ ਕਦੇ ਮੰਮੀ ਨੂੰ ਪੁੱਛਿਆ ਵੀ ਮੰਮੀ ਕੋਈ ਟੈਨਸ਼ਨ ਟੁਨਸ਼ਨ ਚ ਨਾ ਹੋਵੇ ਜਾਂ ਟੈਨਸ਼ਨ ਕਿਸੇ ਚੀਜ਼ ਦੀ ਲੈਂਦੀ ਹੋਊਗੀ।
ਹੂੰ। ਕੀ? ਮੰਮੀ ਨੂੰ ਟੈਨਸ਼ਨ ਕਾਹਦੀ ਹੋਣੀ, ਜੇ ਹੁੰਦੀ ਤਾਂ ਉਹ ਦੱਸਦੀ ਨਾ।
ਪਰ ਮੈਂ ਸੁਣਿਆ ਕਹਿੰਦੇ ਜਦੋਂ ਬੰਦਾ ਇਦਾਂ ਵੀ ਕਰਨ ਡਿਆ ਪਏ ਨਾ, ਉਦੋਂ ਟੈਨਸ਼ਨ ਟੁਨਸ਼ਨ ਜਿਹੀ ਚ ਵੀ ਰਹਿੰਦਾ ਵਾ ਦਿਮਾਗ ਬੰਦੇ ਦਾ।
ਤੇ ਏਦਾਂ ਕਿਹੜਾ ਕੋਈ ਹੱਲ ਹੈ? ਕੋਈ ਦੱਸੇ ਹੈ ਤੇ ਫੇਰ ਹੀ ਹੱਲ ਹੁੰਦੀ ਹੈ ਗੱਲ ਦਾ।
ਦੱਸਣ ਵੀ ਕਿੱਦਾਂ ਤੇ ਪੁੱਛੀਏ ਵੀ ਕਿੱਦਾਂ।
ਇਹ ਤੇ ਗੱਲ ਹੈਗੀ ਹੈ, ਜਦੋਂ ਪੁੱਛਿਆ ਫਿਰ ਗਾੜੀਆਂ ਤੇ ਖਾਣ ਪੈਂਦੇ ਆ, ਤੇ ਪੁੱਛੇ ਉਹਨੂੰ ਕੌਣ?
ਉਹ ਤੇ ਮੈਂ ਆਖਣ ਡਿਆ।
ਰਹਿਣ ਦੇ, ਉਹਦਾ ਸੁਭਾਅ ਹੀ ਏਦਾਂ ਦਾ ਵਾ, ਜੇ ਟੈਨਸ਼ਨ ਹੋਊ ਆਪੇ ਦੱਸ ਦੂਗੀ। ਮੁੜ ਕੇ ਦੀ ਗੱਲ ਨੂੰ ਸਾਨੂੰ ਗੱਲਾਂ ਕੱਢਣੀਆਂ ਮੁੜ ਕੇ।
ਪਰ ਭੂਈ ਇਦਾਂ ਕਿੱਥੇ ਅਸੀਂ ਟਾਈਮ ਕੱਢਣਾ ਵਾ, ਪੁੱਛਾਂਗੇ ਤੇ ਜ਼ਰੂਰ ਵੀ ਕੀ ਗੱਲ ਵਾ, ਕਿਉਂ ਸਾਡੇ ਨਾਲ ਇਦਾਂ ਕਰਦੇ ਜੇ।
ਤੂੰ ਹੀ ਪੁੱਛੀ ਭਰਾਵਾ, ਮੈਂ ਨੀ ਪੁੱਛਦੀ।
ਚੱਲ ਮੈਂ ਹੀ ਪੁੱਛ ਲੂੰ।
ਆਹੋ, ਉਹਨੂੰ ਕਿ ਕੋਈ ਗੱਲ ਹੈ ਤੇ ਦੱਸ ਦੇ ਮੰਮੀ, ਏਦਾਂ ਚੁੱਪ ਚੁੱਪ ਨਹੀਂ ਰਹੀਦਾ, ਨਾਲੇ ਏਦਾਂ ਖਿਝੀਦਾ ਨਹੀਂ ਹੈ।
ਆਹੋ, ਮੈਂ ਪੁੱਛਾਂਗਾ ਵੀ ਭਲੇ ਕੀ ਗੱਲ ਵਾ, ਕੀ ਪਤਾ ਮੈਨੂੰ ਦੱਸ ਹੀ ਦੇਣ ਕੋਈ ਕੱਲਿਆਂ 'ਚ ਗੱਲ।
ਹਾਂ। ਆਹੋ, ਕੋਈ ਪਤਾ ਨਹੀਂ ਹੁੰਦਾ।
ਹਾਂ, ਬਾਕੀ ਤੁਸੀਂ ਨਾ ਕੋਈ ਟੈਨਸ਼ਨ ਟੁਨਸ਼ਨ ਲਿਆ ਕਰੋ, ਮੈਂ ਤੁਹਾਨੂੰ ਇਹੋ ਸਮਝਾਉਣ ਡਿਆ ਵੀ ਭੂ- ਮੰਮੀ ਕਦੇ ਤੁਹਾਡੇ ਨਾਲ ਨੀ ਏਦਾਂ ਕਰਦੀ, ਮੈਂ ਸਾਰਿਆਂ ਨਾਲ ਏਦਾਂ ਹੀ ਆ।
ਚੱਲ ਕੋਈ ਨੀ। ਹੂੰ।
ਆਹੋ, ਤੁਸੀਂ ਸੋਚਦੇ ਖਰੇ ਮੈਂ ਆਉਂਦੀ ਆ ਤੇ ਖਰੇ ਮੇਰੇ ਨਾਲ ਏਦਾਂ ਕਰਦੀ।
ਮੈਂ ਤੇ ਇਹੀ ਸੋਚਿਆ ਸੀਗਾ ਓਦਾਂ।
ਨਹੀਂ ਨਹੀਂ ਨਹੀਂ, ਇਹ ਨਾ ਸੋਚੋ, ਤੁਹਾਡੇ ਮਾਂ ਦੇ ਮੇਰੇ ਦੁਆਲੇ ਵੀ ਰਹਿੰਦੇ ਆ, ਪਾਪਾ ਦੇ ਵੀ ਤੁਹਾਡੇ ਸਾਹਮਣੇ ਵੇਖ ਲਓ ਹਨਾ।
ਹੂੰ। ਚੱਲ ਕੋਈ ਨੀ, ਅਸੀਂ ਭੇਤ ਹੀ ਪਾ ਲੈਨੇ ਵੀ ਇਹਦਾ ਹਿਸਾਬ ਹੀ ਏਦਾਂ ਦਾ ਵਾ।
ਆਹੋ।
ਕੋਈ ਗੱਲ ਨੀ, ਅਸੀਂ ਨੀ ਗੁੱਸਾ ਕਰਦੇ, ਜੇ ਕਹਿੰਦੀ ਆ ਤਾਂ ਆਪੇ ਕੋਈ ਨੀ ਹੁੰਦਾ।
ਆਹੋ, ਕਈ ਵਿੱਚੋਂ ਤੁਹਾਡੇ ਸਾਹਮਣੇ ਵਿੱਚੋਂ ਕਈ ਵਾਰੀ ਬਦਲ ਵੀ ਜਾਂਦੀ, ਪਤਾ ਲੱਗਦਾ ਕੋ।
ਟਾਈਮ ਹਾਂ।
ਉਹ ਮੈਂ ਤੁਹਾਨੂੰ ਦੱਸਣ ਡਿਆ ਵੀ ਪੁੱਛਣਾ ਪੈਣਾ ਵਾ ਕੀ ਗੱਲ ਵਾ।
ਚੱਲ ਕੋਈ ਗੱਲ ਨੀ ਰਣਬੀਰ, ਤੂੰ ਨਾ ਦਿਮਾਗ ਤੇ ਐਵੇਂ ਬੋਝ ਪਾਇਆ ਕਰ।
ਨਹੀਂ ਨਹੀਂ ਕੋਈ ਟੈਨਸ਼ਨ ਕਾਹਦੀ, ਪਰ ਫਿਰ ਵੀ ਜਦੋਂ ਘਰ 'ਚ ਇਦਾਂ ਦੇ ਮਾਹੌਲ ਹੋਵੇ ਨਾ, ਫਿਰ ਬੰਦੇ ਨੂੰ ਥੋੜਾ ਜਿਹਾ ਹੋ ਹੀ ਜਾਂਦਾ ਵੀ ਹਨਾ ਘਰ ਦਾ ਮਾਹੌਲ ਥੋੜਾ ਠੀਕ ਰਵੇ ਬੰਦੇ ਦਾ।
ਚੱਲ ਕੋਈ ਗੱਲ ਨੀ, ਤੈਨੂੰ ਕਿਹਾ ਤਾਂ ਹੈਗਾ ਵਾ, ਐਵੇਂ ਤੂੰ ਟੈਨਸ਼ਨ ਲਈ ਜਾਂਦਾ ਵਾ।
ਨਹੀਂ ਚਲੋ ਚਲੋ ਠੀਕ ਆ ਭੂਈ, ਫਿਰ ਮੈਂ ਬਾਹਰੋਂ ਘੁੰਮ ਫਿਰ ਆਵਾਂ ਹੈਂ, ਤੁਸੀਂ ਬਹੋ।
ਚੱਲ ਜਾ, ਠੀਕ ਆ। ਦੱਸ ਭਾਬੀ ਦਾ ਵੀ ਦਿਮਾਗ ਵੀ ਜੇ ਨਿਆਣਿਆਂ ਨੂੰ ਇੰਨੀ ਟੈਨਸ਼ਨ ਦੇਣੀ, ਜੇ ਕੋਈ ਗੱਲ ਹੈ ਤਾਂ ਤੂੰ ਦੱਸ ਦੇ ਆ, ਦੱਸੇਂਗੀ ਤੇ ਕੋਈ ਹੱਲ ਹੋਊਗਾ, ਏਦਾਂ ਕਿਹੜਾ ਹੋਣਾ ਕੋਈ। ਉਹ ਨੀ ਹਾਲ।